ਤੁਹਾਨੂੰ ਲੱਗਦਾ ਆਪਣੇ ਪੰਜਾਬੀਆਂ ਦੀ ਵਾਹਵਾ ਗਲਤੀ ਹੈਗੀ ਹੈ ਕਿ ਆਪਣੇ ਪੰਜਾਬੀ ਕੈਨੇਡਾ, ਅਮਰੀਕਾ, ਜਰਮਨੀ ਵਰਗੀ ਕੰਟਰੀਆਂ ਦੇ ਵਿੱਚ ਜਾ ਰਹੇ ਪਰਿਵਾਰ ਸਮੇਤ ਤੇ ਉੱਥੇ ਜਾ ਕੇ ਵਸ ਜਾ ਰਹੇ ਆ? ਹਾਲਾਂਕਿ ਪੰਜਾਬ ਦੇ ਕਈ ਪੰਜਾਬੀ ਜਿਹੜੇ ਨੇ, ਅੱਧੇ ਤੋਂ ਜ਼ਿਆਦਾ ਕੈਨੇਡਾ ਦੀ ਵਰਗੀ ਧਰਤੀ ਦੇ ਉੱਪਰ ਬੈਠੇ ਹੋਏ ਨੇ ਤੇ ਉੱਥੇ ਜਾ ਕੇ ਕਹਿੰਦੇ ਕਿ ਵੀ ਸਾਡੇ ਹੱਕ ਦਿਓ, ਸਾਡੇ ਹੱਕ ਦਿਓ। ਫਿਰ ਉਹਨਾਂ ਨੂੰ ਕੀ ਮੌਤ ਪੈਂਦੀ ਪੰਜਾਬ ਦੇ ਵਿੱਚ ਆ ਕੇ ਹੱਕ ਮੰਗਣ ਨੂੰ?
ਤੇ ਇਹ ਵੀ ਮੈਂ ਤੁਹਾਨੂੰ ਦੱਸਦਾ ਨਾ, ਇੱਕ ਆ ਜਿਹੜਾ ਆਪਣੇ ਹਮ ਦੋ ਹਮਾਰੇ ਦੋ ਵਾਲਾ ਨਹੀਂ ਚੱਕਰ ਸੀ, ਤੇ ਉਹ ਚੱਲਿਆ ਹੀ ਪੰਜਾਬ ਤੇ ਹਰਿਆਣੇ ਵਿੱਚ ਜ਼ਿਆਦਾ, ਉਹਦਾ ਇੱਥੇ ਕੀਤਾ ਗਿਆ ਵਿਸਥਾਰ। ਤੇ ਇੱਕ ਲਾ ਲਓ ਵੀ ਤੁਸੀਂ ਹੁਣ ਆਪਣੀ ਲੇਡੀਜ਼ ਆ, ਜਦੋਂ ਬੇਬੀ ਹੁੰਦਾ ਆ, ਉਹ ਆਪਰੇਸ਼ਨ ਤੋਂ ਬਗੈਰ ਬੇਬੀ ਨਹੀਂ ਹੁੰਦੇ। ਉਹਦਾ ਕਾਰਨ ਕੀ ਆ? 2 ਤੋਂ 3 ਤੋਂ ਵੱਧ ਬੱਚੇ ਨਹੀਂ ਪੈਦਾ ਹੁੰਦੇ। ਅੱਗੇ ਇਦਾਂ ਬੁੜਿਆਂ ਦੇ 5-5 7-7 ਬੱਚੇ ਹੁੰਦੇ ਸੀ, ਜੇ ਇੱਕ ਅੱਧਾ ਕਿਤੇ ਚਲੇ ਵੀ ਗਿਆ ਬਾਹਰ ਬੂਰ, 5-7 ਇੱਥੇ ਤੁਰੇ ਫਿਰਦੇ ਰਹਿੰਦੇ ਹੁੰਦੇ ਸੀ। ਤੇ
ਦੇ ਵਿੱਚ ਜੋ ਲੋਕੀ ਆਵਾਜ਼ ਚੱਕਦੇ ਨੇ ਕਿ ਵੀ ਪ੍ਰਵਾਸੀਆਂ ਨੂੰ ਬਾਹਰ ਕੱਢੋ, ਪ੍ਰਵਾਸੀਆਂ ਨੇ ਪੰਜਾਬ ਖਾ ਲਿਆ, ਪੰਜਾਬ ਦੇ ਵਿੱਚ ਰਾਜ ਕਰਨ ਲੱਗ ਪਏ, ਇਹਨਾਂ ਦੇ ਸਰਪੰਚ ਬਣ ਗਏ, ਹੁਣ ਹੋਰ ਬੰਦੇ ਐਮਐਲਏ ਬਣ ਜਾਣਗੇ, ਮੰਤਰੀ ਬਣ ਜਾਣਗੇ, ਫਿਰ ਉਹ ਗਲਤ ਨੇ?
ਮੈਂ ਉਹਨਾਂ ਨੂੰ ਗਲਤ ਨਹੀਂ ਕਹਿਣਾ, ਪਰ ਉਹਨਾਂ ਦੀ ਆਵਾਜ਼ ਗਲਤ ਆ। ਭਾਈ ਉਹ ਇਸੇ ਦੇਸ਼ ਦੇ ਆ, ਉਹ ਆਪਾਂ ਉਹਨਾਂ ਨੂੰ ਕੱਢ ਤਾਂ ਸਕਦੇ ਨਹੀਂ। ਇੱਕ ਹਾਂ ਆਵਾਜ਼ ਜ਼ਰੂਰ ਆਪਾਂ ਚੱਕ ਸਕਦੇ ਆ ਵੀ ਬਾਹਰ ਕੱਢੋ, ਬਾਹਰ ਕੱਢੋ, ਪਰ ਨਾ ਕਿਸੇ ਸਰਕਾਰ ਨੇ ਕੱਢਣੇ ਆ, ਨਾ ਆਪਾਂ ਧੱਕਾ ਕਰਕੇ ਕੱਢ ਸਕਦੇ ਆ। ਕਰਕੇ ਦੇਖ ਲਓ ਜੇ ਕਰ ਹੁੰਦਾ ਤਾਂ। ਹੁਣ ਦੇਖ ਲਓ ਵੀ ਆ ਲਿਲਵਾ ਬਿਟਵਾ ਹੁਣਾਂ ਦੇ ਪ੍ਰੋਗਰਾਮ ਹੁੰਦਾ ਜਦੋਂ, ਕਿੱਦਾਂ ਭਰ ਭਰ ਕੇ ਜਾਂਦੇ ਆ, ਜਾਂਦੇ ਆ ਨਾ ਗੱਡੀਆਂ ਭਰ ਕੇ ਆਪਣੇ, ਐਨ ਮੌਜ ਮਸਤੀਆਂ ਕਰਦੇ ਜਾਂਦੇ, ਆਨੰਦ ਲੈਂਦੇ। ਕਾਹਦੇ ਭਾਈ? ਜੇਬ 'ਚ ਪੈਸੇ ਆ। ਤੇ ਜੇ ਸਾਡੇ ਬੰਦੇ ਆਪਣੇ ਇੱਥੇ ਆਪਣੇ ਕੰਮ ਕਰਨਗੇ, ਆਪਣੇ ਕੰਮ ਦਾ ਤਰੀਕਾ ਬਦਲਣਗੇ, ਆਪੇ ਹੀ ਉਹਨਾਂ ਦੀ ਜੇਬ ਵਿੱਚ ਵੀ ਪੈਸੇ ਆਉਣਗੇ। ਤੁਸੀਂ ਵੀ ਜੋ ਮਰਜ਼ੀ ਕਰੀ ਜਾਓ। ਤੁਸੀਂ ਇੱਥੋਂ ਨਿਕਲ ਜਾਓ, ਜਾ ਕੇ ਦੇਖੋ, 4-5 ਕਿਲੋਮੀਟਰ ਦਾ ਏਰੀਆ ਤੁਸੀਂ ਤੈਅ ਕਰੋ, ਤੁਸੀਂ ਕੀ ਦੇਖਣਾ? ਤੁਸੀਂ ਦੇਖੋਗੇ ਆ ਜਿੰਨੀਆਂ ਰੇੜੀਆਂ ਹੋਊਗੀਆਂ, ਛੋਟੇ ਛੋਟੇ ਕੰਮ ਆ, ਕੋਈ ਭੱਲਿਆਂ ਦੀ ਲਾ ਕੇ ਖੜਾ, ਕੋਈ ਗੋਲ ਗੱਪਿਆਂ ਦੀ ਲਾ ਕੇ ਖੜਾ, ਕੋਈ ਸ਼ਕਰਕੰਦੀ ਦੀ ਲਾ ਕੇ ਖੜਾ, ਕੋਈ ਛੱਲੀਆਂ ਦੀ ਲਾ ਕੇ ਖੜਾ। ਉਹ ਕੀ ਕਰਦੇ ਆ? ਉਹ ਆਪਣਾ ਕੰਮ ਕਰਨ ਨੂੰ ਪਹਿਲ ਦਿੰਦੇ ਆ ਵੀ ਬਾਈ ਚਾਹੇ ਛੋਟਾ ਕਰੂੰਗਾ, ਆਪਣਾ ਕੰਮ ਕਰੂੰਗਾ। ਸਾਡੇ ਪੰਜਾਬੀ ਸਵੇਰ ਨੂੰ ਉੱਥੇ ਜੀਭ ਥੱਲੇ ਜਿਹੜੀਆਂ ਗੋਲੀਆਂ ਮਿਲਦੀਆਂ ਉਹ ਖਾਣ ਨੂੰ, ਉੱਥੇ ਜਿਹੜੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾ ਰਹੀਆਂ, ਉੱਥੇ ਲਾਈਨਾਂ ਵਿੱਚ 12-12 ਵਜੇ ਤੱਕ ਲੱਗੇ ਹੁੰਦੇ ਆ।
ਲੱਖਾ ਸਿਧਾਣਾ ਹੋਰੀ ਬੜੀਆਂ ਗੱਲਾਂ ਕਰਦੇ ਨੇ, ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੇ ਆ ਪ੍ਰਵਾਸੀ ਨੇ ਉਹਨਾਂ ਦਾ ਰਾਜ ਆ ਗਿਆ, ਯੂਪੀ ਬਿਹਾਰ ਤੋਂ ਲੋਕ ਆ ਕੇ ਪੰਜਾਬ ਦੇ ਵਿੱਚ ਰਾਜ ਕਰਦੇ ਪਏ ਨੇ। ਹਰੇਕ ਥਾਂ ਦੇ ਉੱਪਰ ਉਹਨਾਂ ਦੀਆਂ ਰੇਹੜੀਆਂ, ਹਰੇਕ ਥਾਂ ਦੇ ਉੱਪਰ ਉਹਨਾਂ ਦੀਆਂ ਦੁਕਾਨਾਂ, ਹਰੇਕ ਚੀਜ਼ਾਂ ਨੇ, ਮੰਡੀਆਂ ਦੇ ਵਿੱਚ ਉਹਨਾਂ ਦਾ ਕਬਜ਼ਾ, ਹਰੇਕ ਥਾਵਾਂ ਦੇ ਉੱਪਰ ਉਹਨਾਂ ਦਾ ਕਬਜ਼ਾ। ਫਿਰ ਪ੍ਰਵਾਸੀ ਵੀ ਬਈ ਕਹਿੰਦੇ ਨੇ ਕਿ ਵੀ ਸਾਡੇ ਤੋਂ ਕਬਜ਼ਾ ਛੁਡਾ ਲਓ, ਪੰਜਾਬੀ ਆ ਕੇ ਕੰਮ ਕਰ ਲੈਣ। ਫਿਰ ਜਦੋਂ ਇਦਾਂ ਦੇ ਸਵਾਲ ਚੱਕ ਹੁੰਦੇ ਨੇ, ਉਦੋਂ ਫਿਰ ਮਨ ਦੇ ਵਿੱਚ ਕੀ ਖਿਆਲ ਹੁੰਦਾ ਬਈ?
ਦੇਖੋ ਨਾ, ਅੱਗੇ ਪਤਾ ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ ਸੀ। ਪ੍ਰਵਾਸੀ ਆਉਂਦੇ ਹੁੰਦੇ ਸੀ, 6 ਮਹੀਨੇ, 8 ਮਹੀਨੇ, 9 ਮਹੀਨੇ, ਸਾਲ ਖੰਡ ਲਾਉਣਾ, ਮੁੜ ਕੇ ਵਾਪਸ ਚਲੇ ਜਾਣਾ। ਸਾਡਾ ਹੁਣ ਜਿਹੜਾ ਸਿਸਟਮ ਜਿਹਾ ਖਰਾਬ ਹੋ ਗਿਆ ਨਾ 3, 4, 5 ਸਾਲਾਂ ਤੋਂ, ਉਹ ਹੋਇਆ ਇਹ ਆ, ਹੁਣ ਉਹ ਪਰਿਵਾਰਾਂ ਸਮੇਤ ਇੱਥੇ ਆ ਗਏ।
ਸਾਡੇ ਜਲੰਧਰ ਡੇਅਰੀਆਂ ਜਿਹੜੀਆਂ ਜਮਸ਼ੇਰ 'ਚ, ਉੱਥੇ ਤੁਸੀਂ ਜਾ ਕੇ ਦੇਖ ਲਓ, ਉੱਥੇ ਪ੍ਰਵਾਸੀਆਂ ਨੇ ਉਹ ਆਪਣਾ ਡੇਅਰੀ ਫਾਰਮ ਖੋਲੇ ਆ, ਇੱਕ ਮੱਝ ਤੋਂ ਸ਼ੁਰੂ ਕਰਕੇ, ਕਿਉਂਕਿ ਉਹ ਕੰਮ ਕਰਦੇ ਆ।
ਪਰ ਬੜੇ ਲੋਕਾਂ ਜਿਹੜੇ ਕਮੈਂਟ ਦੇਖਦੇ ਨੇ ਵੀਡੀਓ, ਉਹਨਾਂ ਨੇ ਕਮੈਂਟ ਬੜੇ ਕਰਨੇ, ਕਹਿਣਾ ਬਈ ਮੋਂਟੀ ਮਾਨ ਤਾਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬੋਲੀ ਜਾਂਦਾ, ਇਹ ਕਿਹੜਾ ਪੰਜਾਬੀ ਆ ਗਿਆ ਫੇਰ?
ਮੈਂ ਪੰਜਾਬੀਆਂ ਦੇ ਖਿਲਾਫ ਨਹੀਂ ਹੈਗਾ, ਮੈਂ ਪ੍ਰਵਾਸੀਆਂ ਦੇ ਹੱਕ 'ਚ ਨਹੀਂ ਹੈਗਾ, ਮੈਂ ਉਸ ਚੀਜ਼ ਦੇ ਖਿਲਾਫ ਆ ਵੀ ਜਿਹੜੀ ਆਪਣੇ ਵਿੱਚ ਆਲਸ ਆ। ਮੈਂ ਚਾਹੁੰਦਾ ਮੇਰੀ ਕਿਸੇ ਗੱਲ ਨੂੰ ਦਿਲ ਤੇ ਲਾ ਕੇ ਮੇਰਾ ਕੋਈ ਭਰਾ ਜਾਗ ਗਿਆ ਇੱਕ ਵੀ, ਤੇ ਮੈਂ ਸਮਝੂਗਾ ਮੇਰੀ ਇੰਟਰਵਿਊ ਕਰਨੀ ਸਫਲ ਹੋ ਗਈ। ਭਾਈ ਅਸੀਂ ਤਾਂ ਆਪਣੇ ਭਰਾਵਾਂ ਨੂੰ ਜਗਾਉਣਾ ਚਾਹੁੰਦੇ ਆ, ਆਪਣੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਆ। ਉਹ ਹੋ ਤਾਂ ਹੀ ਸਕਦਾ ਆ ਜੇ ਅਸੀਂ ਮਿਹਨਤ ਕਰਾਂਗੇ। ਆ ਜਿਹੜੀ ਬਾਹਰ ਜਾਣ ਦੀ ਦੌੜ ਲੱਗੀ ਆ, ਹੁਣ ਤੁਹਾਡੇ ਸਾਹਮਣੇ ਟਰੰਪ ਨੇ ਲਾਹ ਤੇ ਕਿ ਨਹੀਂ? ਆਪਣੀਆਂ ਇਹ ਸਰਕਾਰਾਂ ਦੀ ਮਿਲ ਭੁਗਤ ਨਾਲ ਹੋਇਆ ਸਾਰਾ ਕੁਝ। ਤੇ ਕਿਉਂਕਿ ਤੁਹਾਡੇ ਸਾਹਮਣੇ ਹੀ ਆ ਵੀ ਦੋ ਤਿੰਨ ਕੰਟਰੀਆਂ ਇਦਾਂ ਦੀਆਂ ਸੀ ਜਿਨ੍ਹਾਂ ਨੇ ਇਜਾਜ਼ਤ ਹੀ ਨਹੀਂ ਦਿੱਤੀ ਉਹਨਾਂ ਜਹਾਜ਼ਾਂ ਨੂੰ ਥੱਲੇ ਲਾਉਣ ਦੀ। ਉਹ ਮੈਂ ਗੈਂਗਸਟਰਾਂ ਨੂੰ ਵੀ ਕਹਿਣਾ ਚਾਹੁੰਦਾ, ਉਹ ਤੁਸੀਂ ਜੇ ਭਾਈ ਇੱਥੇ ਕਿਸੇ ਦਾ ਕਤਲ ਕਰਦੇ ਆ ਕਿਸੇ ਤੋਂ ਪੈਸੇ ਲੈ ਕੇ, ਉਹ ਤੁਸੀਂ ਨੁਕਸਾਨ ਕਿਹਦਾ ਕਰਦੇ ਆ? ਪੰਜਾਬ ਦਾ ਹੀ ਕਰਦੇ, ਮਰਨਾ ਤਾਂ ਪੰਜਾਬ ਦਾ ਹੀ ਪੁੱਤ ਆ। ਤੇ ਤੁਸੀਂ ਵੀ ਮੁੜ ਕੇ ਇੱਥੇ ਨਹੀਂ ਵੜ ਸਕਦੇ, ਤੇ ਉਹ ਵੀ ਕਿਹਦਾ ਨੁਕਸਾਨ ਹੋਣਾ? ਉਹ ਵੀ ਪੰਜਾਬ ਦਾ ਹੀ ਹੋਣਾ। ਮਤਲਬ ਵਧੀਆ ਤਰੀਕੇ ਨਾਲ ਜੀਓ ਯਾਰ, 5 ਸਾਲ ਚੰਗੇ ਤਰੀਕੇ ਨਾਲ ਪੰਜਾਬ 'ਚ ਸਾਰੇ ਜਣੇ ਆਪਣਾ ਫਰਜ਼ ਸਮਝ ਕੇ ਕੰਮ ਕਰ ਲੈਣ, ਮਿਹਨਤ ਕਰ ਲੈਣ, ਤੇ ਪੰਜਾਬ ਜਿਹੜਾ ਬਚ ਸਕਦਾ ਤੇ ਆਉਣ ਵਾਲੇ 40-50 ਸਾਲ ਸੌਖੇ ਨਿਕਲ ਜੂਗੇ। ਇਹ ਮੇਰਾ ਗੈਂਗਸਟਰਾਂ ਨੂੰ ਵੀ ਇੱਕ ਸੁਨੇਹਾ ਹੈ।
ਸੋਸ਼ਲ ਮੀਡੀਆ ਤੇ ਜਦੋਂ ਵੀ ਪੰਜਾਬ ਦੀ ਗੱਲ ਆਉਂਦੀ ਹੈ ਤਾਂ ਪੰਜਾਬ ਦੇ ਵਿੱਚ ਇੱਕ ਮੁੱਦਾ ਬੜੇ ਹੀ ਜ਼ੋਰਾਂ ਸ਼ੋਰਾਂ ਦੇ ਨਾਲ ਅੱਜ ਕੱਲ੍ਹ ਉੱਠਦਾ ਹੈ ਕਿ ਬਈ ਪੰਜਾਬ ਦੇ ਵਿੱਚੋਂ ਪ੍ਰਵਾਸੀਆਂ ਨੂੰ ਬਾਹਰ ਕੱਢੋ। ਇਹ ਸਵਾਲ ਮੈਂ ਨਹੀਂ, ਮੇਰੇ ਨਾਲ ਕਈ ਲੋਕ ਨੇ ਜੋ ਇਹ ਚੱਕਦੇ ਹੋਏ ਨਜ਼ਰ ਆ ਰਹੇ ਨੇ। ਚਾਹੇ ਮੈਂ ਪੰਜਾਬ ਦੇ ਯੂਥ ਦੀ ਗੱਲ ਕਰਾਂ ਜਾਂ ਫਿਰ ਪੰਜਾਬ ਦੇ ਉਹਨਾਂ ਲੋਕਾਂ ਦੀ ਗੱਲ ਕਰਾਂ ਜੋ ਕਹਿੰਦੇ ਨੇ ਕਿ ਬਈ ਪੰਜਾਬ ਦੇ ਵਿੱਚ ਰਹਿਣ ਵਾਲੇ ਪ੍ਰਵਾਸੀਆਂ ਨੇ ਪੰਜਾਬ ਨੂੰ ਜਿਹੜਾ ਹੈਗਾ ਏ ਉਹ ਹੌਲੀ ਹੌਲੀ ਕੰਗਾਲ ਕਰ ਦੇਣਾ, ਖਤਮ ਕਰ ਦੇਣਾ ਅਤੇ ਪ੍ਰਵਾਸੀਆਂ ਦਾ ਆਉਣ ਵਾਲੇ ਦਿਨਾਂ ਦੇ ਵਿੱਚ ਰਾਜ ਹੋਵੇਗਾ। ਇਸ ਬਾਬਤ ਗੱਲਬਾਤ ਕਰਨ ਲਈ ਸਾਡੇ ਨਾਲ ਪੰਜਾਬ ਦੇ ਨੌਜਵਾਨ ਮੋਂਟੀ ਮਾਨ ਹੁਰੀ ਨੇ, ਗੱਲਬਾਤ ਜ਼ਰੂਰ ਕਰਾਂਗੇ। ਅੱਛਾ ਬਾਈ, ਜਿਸ ਤਰੀਕੇ ਨਾਲ ਸੋਸ਼ਲ ਮੀਡੀਆ ਦੇ ਉੱਤੇ ਲਗਾਤਾਰ ਚਰਚਾ ਚੱਲਦੀ ਹੈ ਕਿ ਵੀ ਪੰਜਾਬ ਦੇ ਵਿੱਚੋਂ ਪ੍ਰਵਾਸੀ ਭਜਾ ਦਿਓ, ਪ੍ਰਵਾਸੀ ਦੇ ਕਈ ਲੋਕ ਨੇ ਉਹ ਕਹਿੰਦੇ ਵੀ ਜੇ ਪ੍ਰਵਾਸੀ ਭਜਾ ਦੋਗੇ ਫਿਰ ਝੋਨਾ ਕਿੱਥੋਂ ਲਵਾਉਂਗੇ?
ਭਾਜੀ ਪ੍ਰਵਾਸੀ ਭਜਾਉਣਾ ਹੋਰ ਵਿਸ਼ਾ ਆ ਤੇ ਆਪਣਾ ਕੰਮ ਦਾ ਤਰੀਕਾ ਬਦਲਣਾ ਹੋਰ ਵਿਸ਼ਾ ਆ। ਉਹਦਾ ਮੈਂ ਤੁਹਾਨੂੰ ਸੌਖਾ ਜਿਹਾ ਇੱਕ ਉਦਾਹਰਨ ਦੱਸਦਾ। ਤੁਸੀਂ ਆਪਾਂ ਜਲੰਧਰ 'ਚ ਖੜੇ ਆ, ਤੁਸੀਂ ਇੱਥੋਂ ਨਿਕਲ ਜਾਓ, ਜਾ ਕੇ ਦੇਖੋ, 4-5 ਕਿਲੋਮੀਟਰ ਦਾ ਏਰੀਆ ਤੁਸੀਂ ਤੈਅ ਕਰੋ, ਤੁਸੀਂ ਕੀ ਦੇਖਣਾ? ਤੁਸੀਂ ਦੇਖੋਗੇ ਆ ਜਿੰਨੀਆਂ ਰੇੜੀਆਂ ਹੋਊਗੀਆਂ, ਛੋਟੇ ਛੋਟੇ ਕੰਮ ਆ, ਕੋਈ ਭੱਲਿਆਂ ਦੀ ਲਾ ਕੇ ਖੜਾ, ਕੋਈ ਗੋਲ ਗੱਪਿਆਂ ਦੀ ਲਾ ਕੇ ਖੜਾ, ਕੋਈ ਸ਼ਕਰਕੰਦੀ ਦੀ ਲਾ ਕੇ ਖੜਾ, ਕੋਈ ਛੱਲੀਆਂ ਦੀ ਲਾ ਕੇ ਖੜਾ। ਉਹ ਕੀ ਕਰਦੇ ਆ? ਉਹ ਆਪਣਾ ਕੰਮ ਕਰਨ ਨੂੰ ਪਹਿਲ ਦਿੰਦੇ ਆ ਵੀ ਬਾਈ ਚਾਹੇ ਛੋਟਾ ਕਰੂੰਗਾ, ਆਪਣਾ ਕੰਮ ਕਰੂੰਗਾ। ਸਾਡੇ ਪੰਜਾਬੀ ਸਵੇਰ ਨੂੰ ਉੱਥੇ ਜੀਭ ਥੱਲੇ ਜਿਹੜੀਆਂ ਗੋਲੀਆਂ ਮਿਲਦੀਆਂ ਉਹ ਖਾਣ ਨੂੰ ਉੱਥੇ ਜਿਹੜੀਆਂ ਸਰਕਾਰਾਂ ਵੱਲੋਂ ਦਿੱਤੀਆਂ ਜਾ ਰਹੀਆਂ, ਉੱਥੇ ਲਾਈਨਾਂ ਵਿੱਚ 12-12 ਵਜੇ ਤੱਕ ਲੱਗੇ ਹੁੰਦੇ ਆ। ਸਾਡੇ ਇਹ ਹਾਲਾਤ ਆ ਤੇ ਕੰਮ ਤਾਂ ਫੇਰ ਆਪੇ ਹੀ ਉਹਨਾਂ ਨੇ ਕਰਨਾ। ਮਤਲਬ ਸਾਨੂੰ ਉਹ ਤਰੀਕਾ ਬਦਲਣਾ ਪਊਗਾ ਭਾਈ। ਸਾਨੂੰ ਆਪ ਸ਼ਰਮ ਲਾਹ ਕੇ ਉਹ ਕੰਮ ਕਰਨੇ ਪੈਣਗੇ। ਸਾਡੇ ਪੰਜਾਬੀ ਕੀ ਕਰਦੇ? ਦਿਹਾੜੀ, ਚਲੋ ਕੋਈ ਮੈਂ ਮਾੜੀ ਨਹੀਂ ਕਹਿੰਦਾ ਦਿਹਾੜੀ, ਚਲੋ ਮਿਹਨਤ ਕਰਨੀ, ਆਪਣੇ ਦਸਾਂ ਨੌਂ ਦੀ ਕਿਰਤ ਕਰਦੇ ਆ ਵੀ ਆਪਣਾ ਪਸੀਨਾ ਬਹਾਉਂਦੇ ਆ, ਪਰ ਇਦਾਂ ਥੋੜਾ ਵੀ ਸਵੇਰ ਨੂੰ ਆਪਾਂ ਜੀਭ ਥੱਲੇ ਰੱਖਣ ਵਾਲੀ ਗੋਲੀ ਖਾ ਲਈ ਤੇ ਮੁੜ ਕੇ ਆਪਾਂ ਚੱਲ ਗਏ ਕੰਮ ਤੇ, ਤੇ ਸ਼ਾਮ ਨੂੰ ਲੈ ਪੈਸੇ ਤੇ ਉਹਦਾ ਮੁੜ ਕੇ ਨਸ਼ਾ ਕਰ ਲਿਆ। ਭਾਈ, ਜੇ ਤੁਸੀਂ ਕਰਨਾ ਹੈ ਥੋੜੇ 5 10 20 ਹਜ਼ਾਰ ਰੁਪਈਆ ਪਾ ਕੇ, ਜਿੱਦਾਂ ਉਹਨਾਂ ਨੇ ਕੰਮ ਇੱਥੇ ਆਪਣੇ ਖੋਲੇ ਆ, ਤੁਸੀਂ ਵੀ ਆਪਣੇ ਇੱਥੇ ਕੰਮ ਖੋਲੋ। ਤੁਸੀਂ ਕਿਉਂ ਨਹੀਂ ਤਰੱਕੀ ਕਰ ਸਕਦੇ? ਹੁਣ ਇੱਕ ਲਾ ਲਓ ਵੀ ਬਿਹਾਰ ਜਾਂ ਯੂਪੀ ਦਾ ਬੰਦਾ ਆਣ ਕੇ ਜਿਹਨੇ ਰੇਹੜੀ ਖੋਲੀ ਆ, ਤੁਸੀਂ ਸਵੇਰ ਤੋਂ ਲੈ ਕੇ ਸ਼ਾਮ ਤੱਕ ਉਹਨੂੰ ਨੋਟ ਕਰਨਾ ਸ਼ੁਰੂ ਕਰ ਦਿਓ। ਮੈਂ ਕਹਿੰਦਾ ਬਾਹਲਾ ਨਹੀਂ ਤਾਂ 1500 ਤੋਂ ਲੈ ਕੇ 5000 ਤੱਕ ਉਹ ਦਿਹਾੜੀ ਪਾਉਂਦਾ ਹੋਊਗਾ ਤੇ ਉਹ ਵਧੀਆ ਜ਼ਿੰਦਗੀ ਜੀਂਦਾ। ਮਗਰ ਉਹਨਾਂ ਨੇ ਜ਼ਮੀਨਾਂ ਖਰੀਦ ਲਈਆਂ, ਮਗਰ ਉਹਨਾਂ ਨੇ ਉੱਥੇ ਆਪਣੇ ਪਲਾਟ ਲੈ ਲਏ ਆ, ਘਰ ਬਣਾ ਲਏ ਆ। ਉਹ ਕਿੱਥੋਂ ਕਮਾ ਕੇ ਬਣਾਏ ਆ? ਪੰਜਾਬ ਚੋਂ। ਤੇ ਸਾਡੇ ਪੰਜਾਬੀ ਜਿਹੜੇ ਆ, ਉਹਨਾਂ ਦੇ ਤਰੀਕੇ ਹੀ ਕੰਮ ਕਰਨ ਦੇ ਹੋਰ ਆ। ਤਾਂ ਕਰਕੇ ਮੈਂ ਕਹਿਣਾ ਚਾਹੁੰਦਾ ਵੀ ਆਪਾਂ ਨੂੰ ਆਪਣੇ ਤਰੀਕੇ ਬਦਲਣੇ ਪੈਣਗੇ ਇਹ ਕੰਮਾਂ ਦੇ ਉੱਤੇ। ਆਪ ਆਪਾਂ ਨੂੰ ਜੇ ਆਪਾਂ ਆਪ ਕੰਮ ਕਰਾਂਗੇ ਤਾਂ ਆਪੇ ਹੀ ਜੇ ਆਪਣੇ ਜਿੰਨੇ ਵੀ ਇੱਥੇ ਬੰਦੇ ਆ, ਪੰਜਾਬੀ ਤੋਂ ਚੀਜ਼ ਲੈਣਗੇ। ਹੁਣ 10 ਰੇਹੜੀਆਂ ਦੇ ਵਿੱਚ ਹੈ ਹੀ ਪ੍ਰਵਾਸੀਆਂ ਦੀਆਂ ਰੇਹੜੀਆਂ, ਖਾਣ ਵਾਲਿਆਂ ਨੇ ਤਾਂ ਕੋਈ ਨਾ ਕੋਈ ਖਾਣਾ ਹੀ ਆ। ਉਹਨੂੰ ਵਿੱਚੋਂ 10 ਚੋਂ ਇੱਕ ਦੋ ਪੰਜਾਬੀ ਦਿਸਣਗੇ ਤਾਂ ਉਹ ਪੰਜਾਬੀਆਂ ਕੋਲ ਜਾਊਗਾ। ਉੱਥੇ ਕੋਈ ਆਪਸ਼ਨ ਹੀ ਹੈ ਨਹੀਂ। ਆਪਣੇ ਪਿੰਡਾਂ ਵਿੱਚ ਜਾ ਕੇ ਦੇਖ ਲਓ, ਉੱਥੇ ਨਾਨਾਂ ਦੀਆਂ ਰੇਹੜੀਆਂ, ਭਟੂਰਿਆਂ ਦੀਆਂ ਰੇਹੜੀਆਂ ਸਾਰੀਆਂ ਪ੍ਰਵਾਸੀਆਂ ਵੱਲੋਂ ਆ। ਆ ਜਿੰਨੇ ਆ ਲਾ ਲਓ ਵੀ ਆ ਮਨਚੂਰੀਅਨ ਵਗੈਰਾ ਹੋ ਗਏ, ਆ ਮੋਮੋਸ ਵਗੈਰਾ, ਜੋ ਅੱਜ ਕੱਲ ਨਿਆਣੇ ਖੇਹ ਸਵਾਜਿਆ ਖਾਂਦੇ ਬਹੁਤ, ਉਹ ਸਾਡੇ ਵੀ ਕਈ ਵੇਲੇ ਕਹਿ ਦਿੰਦੇ ਆ, "ਪਾਪਾ, ਉਹ ਲੈ ਕੇ ਆਈ," ਤੇ ਅਸੀਂ ਵੀ ਫਿਰ ਲੈ ਕੇ ਜਾਣਾ ਪੈਂਦਾ। ਤੇ ਮਤਲਬ ਹਾਲਾਤ ਇਦਾਂ ਆ ਵੀ ਉਹ ਸਾਰੇ ਕੰਮ ਹੀ ਉਹਨਾਂ ਨੇ ਉਹ ਤੇ ਉਹਨਾਂ ਦਾ ਆਪੇ ਹੀ ਰਾਜ ਆ।
ਫਿਰ ਪੰਜਾਬ ਦੇ ਵਿੱਚ ਜੋ ਲੋਕੀ ਆਵਾਜ਼ ਚੱਕਦੇ ਨੇ ਕਿ ਵੀ ਪ੍ਰਵਾਸੀਆਂ ਨੂੰ ਬਾਹਰ ਕੱਢੋ, ਪ੍ਰਵਾਸੀਆਂ ਨੇ ਪੰਜਾਬ ਖਾ ਲਿਆ, ਪੰਜਾਬ ਦੇ ਵਿੱਚ ਰਾਜ ਕਰਨ ਲੱਗ ਪਏ, ਇਹਨਾਂ ਦੇ ਸਰਪੰਚ ਬਣ ਗਏ, ਹੁਣ ਹੋਰ ਬੰਦੇ ਐਮਐਲਏ ਬਣ ਜਾਣਗੇ, ਮੰਤਰੀ ਬਣ ਜਾਣਗੇ, ਫਿਰ ਉਹ ਗਲਤ ਨੇ?
ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦਾ, ਪਰ ਉਹਨਾਂ ਦੀ ਆਵਾਜ਼ ਗਲਤ ਆ। ਭਾਈ, ਉਹ ਇਸੇ ਦੇਸ਼ ਦੇ ਆ, ਉਹ ਆਪਾਂ ਉਹਨਾਂ ਨੂੰ ਕੱਢ ਤਾਂ ਸਕਦੇ ਨਹੀਂ। ਇੱਕ ਹਾਂ ਆਵਾਜ਼ ਜ਼ਰੂਰ ਆਪਾਂ ਚੱਕ ਸਕਦੇ ਆ ਵੀ ਬਾਹਰ ਕੱਢੋ, ਬਾਹਰ ਕੱਢੋ, ਪਰ ਨਾ ਕਿਸੇ ਸਰਕਾਰ ਨੇ ਕੱਢਣੇ ਆ, ਨਾ ਆਪਾਂ ਧੱਕਾ ਕਰਕੇ ਕੱਢ ਸਕਦੇ ਆ। ਕਰਕੇ ਦੇਖ ਲਓ ਜੇ ਕਰ ਹੁੰਦਾ ਤਾਂ। ਨਹੀਂ ਹੋ ਸਕਦਾ ਇਹ। ਇਹ ਗੱਲ ਹੋ ਹੀ ਨਹੀਂ ਸਕਦੀ। ਮਤਲਬ ਕਹਿਣ ਦਾ ਮਤਲਬ ਇਹ ਆ ਵੀ ਸਾਨੂੰ ਜਿੱਦਾਂ ਅਸੀਂ ਬਾਹਰਲੇ ਮੁਲਕਾਂ ਨੂੰ ਤੁਰੇ ਜਾਂਦੇ ਆ, ਆ ਹੁਣ ਆਹ ਦੇਖ ਲਓ ਵੀ ਆ ਲਿਲਵਾ ਬਿਟਵਾ ਹੁਣਾਂ ਦੇ ਪ੍ਰੋਗਰਾਮ ਹੁੰਦਾ ਜਦੋਂ, ਕਿੱਦਾਂ ਭਰ ਭਰ ਕੇ ਜਾਂਦੇ ਆ, ਜਾਂਦੇ ਆ ਨਾ ਗੱਡੀਆਂ ਭਰ ਕੇ ਆਪਣੇ, ਐਨ ਮੌਜ ਮਸਤੀਆਂ ਕਰਦੇ ਜਾਂਦੇ, ਆਨੰਦ ਲੈਂਦੇ। ਕਾਹਦੇ ਭਾਈ? ਜੇਬ 'ਚ ਪੈਸੇ ਆ। ਤੇ ਜੇ ਸਾਡੇ ਬੰਦੇ ਆਪਣੇ ਇੱਥੇ ਆਪਣੇ ਕੰਮ ਕਰਨਗੇ, ਆਪਣੇ ਕੰਮ ਦਾ ਤਰੀਕਾ ਬਦਲਣਗੇ, ਆਪੇ ਹੀ ਉਹਨਾਂ ਦੀ ਜੇਬ ਵਿੱਚ ਵੀ ਪੈਸੇ ਆਉਣਗੇ। ਤੁਸੀਂ ਵੀ ਜੋ ਮਰਜ਼ੀ ਕਰੀ ਜਾਓ। ਉਹ ਮੈਂ ਉਹਨਾਂ ਨੂੰ ਗਲਤ ਨਹੀਂ ਕਹਿੰਦਾ ਹੈਗਾ, ਪਰ ਆਪਾਂ ਉਹ ਕਰ ਨਹੀਂ ਸਕਦੇ ਕੁਝ। ਆਪਾਂ ਕਿਹੜਾ ਵੀ ਉੱਥੇ ਗੈਰ ਕਾਨੂੰਨੀ ਤਰੀਕੇ ਨਾਲ ਉਹ ਪੰਜਾਬ 'ਚ ਆਏ ਆ? ਠੀਕ ਆ, ਉਹਨਾਂ ਤੇ ਟਿਕਟ ਲੈਣੀ ਆ ਭਾਈ, ਆ ਜਾਣਾ ਆ। ਹੁਣ ਜ਼ਿਆਦਾ ਆਪਾਂ ਕੁਝ ਕਰਨਾ ਹੀ ਨਹੀਂ। ਜੇ ਮੇਰੇ ਵਰਗੇ ਨੇ ਉੱਠਣਾ ਹੀ 12 ਵਜੇ ਆ ਤੇ ਦੋਸ਼ ਆਪਾਂ ਦੂਜਿਆਂ ਨੂੰ ਦੇਈ ਜਾਣਾ, ਭਾਈ ਉਹ ਸਾਂਭ ਗਿਆ, ਉਹ ਸਾਂਭ ਗਿਆ। ਭਾਈ, ਕੰਮ ਜਿਹੜਾ ਕੰਮ ਆ ਉਹ ਤੇ ਚੱਲਣਾ ਹੀ ਚੱਲਣਾ। ਮੈਂ ਨਾ ਚਲਾਉਂਗਾ, ਤੂੰ ਚਲਾ ਦੂੰਗਾ, ਤੂੰ ਨਾ ਚਲਾਉਂਗਾ ਤਾਂ ਉਹ ਚਲਾ ਦੂੰਗਾ। ਇਸ ਲਈ ਆਪਾਂ ਨੂੰ ਆਪਣੇ ਤਰੀਕੇ ਬਦਲਣੇ ਪੈਣਗੇ।
ਭਾਈ ਲੱਖਾ ਸਿਧਾਣਾ ਹੋਰੀ ਬੜੀਆਂ ਗੱਲਾਂ ਕਰਦੇ ਨੇ, ਕਹਿੰਦੇ ਵੀ ਪੰਜਾਬ ਦੇ ਵਿੱਚ ਜਿਹੜੇ ਆ ਪ੍ਰਵਾਸੀ ਨੇ ਉਹਨਾਂ ਦਾ ਰਾਜ ਆ ਗਿਆ, ਯੂਪੀ ਬਿਹਾਰ ਤੋਂ ਲੋਕ ਆ ਕੇ ਪੰਜਾਬ ਦੇ ਵਿੱਚ ਰਾਜ ਕਰਦੇ ਪਏ ਨੇ। ਹਰੇਕ ਥਾਂ ਦੇ ਉੱਪਰ ਉਹਨਾਂ ਦੀਆਂ ਰੇਹੜੀਆਂ, ਹਰੇਕ ਥਾਂ ਦੇ ਉੱਪਰ ਉਹਨਾਂ ਦੀਆਂ ਦੁਕਾਨਾਂ, ਹਰੇਕ ਚੀਜ਼ਾਂ ਨੇ। ਮੰਡੀਆਂ ਦੇ ਵਿੱਚ ਉਹਨਾਂ ਦਾ ਕਬਜ਼ਾ, ਹਰੇਕ ਥਾਵਾਂ ਦੇ ਉੱਪਰ ਉਹਨਾਂ ਦਾ ਕਬਜ਼ਾ। ਫਿਰ ਪ੍ਰਵਾਸੀ ਵੀ ਬਈ ਕਹਿੰਦੇ ਨੇ ਕਿ ਵੀ ਸਾਡੇ ਤੋਂ ਕਬਜ਼ਾ ਛੁਡਾ ਲਓ, ਪੰਜਾਬੀ ਆ ਕੇ ਕੰਮ ਕਰ ਲੈਣ। ਫਿਰ ਜਦੋਂ ਇਦਾਂ ਦੇ ਸਵਾਲ ਚੱਕ ਹੁੰਦੇ ਨੇ, ਉਦੋਂ ਫਿਰ ਮਨ ਦੇ ਵਿੱਚ ਕੀ ਖਿਆਲ ਹੁੰਦਾ ਬਈ?
ਦੇਖੋ ਨਾ, ਅੱਗੇ ਪਤਾ ਕੋਈ ਪ੍ਰੋਬਲਮ ਨਹੀਂ ਆਉਂਦੀ ਹੁੰਦੀ ਸੀ। ਪ੍ਰਵਾਸੀ ਆਉਂਦੇ ਹੁੰਦੇ ਸੀ, 6 ਮਹੀਨੇ, 8 ਮਹੀਨੇ, 9 ਮਹੀਨੇ, ਸਾਲ ਖੰਡ ਲਾਉਣਾ, ਮੁੜ ਕੇ ਵਾਪਸ ਚਲ ਜਾਣਾ। ਸਾਡਾ ਹੁਣ ਜਿਹੜਾ ਸਿਸਟਮ ਜਿਹਾ ਖਰਾਬ ਹੋ ਗਿਆ ਨਾ 3 4 5 ਸਾਲਾਂ ਤੋਂ, ਉਹ ਹੋਇਆ ਇਹ ਆ, ਹੁਣ ਉਹ ਪਰਿਵਾਰਾਂ ਸਮੇਤ ਇੱਥੇ ਆ ਗਏ। ਸਾਡੇ ਜਲੰਧਰ ਡੇਅਰੀਆਂ ਜਿਹੜੀਆਂ ਜਮਸ਼ੇਰ 'ਚ, ਉੱਥੇ ਤੁਸੀਂ ਜਾ ਕੇ ਦੇਖ ਲਓ, ਉੱਥੇ ਪ੍ਰਵਾਸੀਆਂ ਨੇ ਉਹ ਆਪਣਾ ਡੇਅਰੀ ਫਾਰਮ ਖੋਲੇ ਆ, ਇੱਕ ਮੱਝ ਤੋਂ ਸ਼ੁਰੂ ਕਰਕੇ, ਕਿਉਂਕਿ ਉਹ ਕੰਮ ਕਰਦੇ ਆ। ਮੈਂ ਗੱਲ ਦੱਸ, ਇੱਕ ਮੈਸੇਜ ਦੇਣਾ ਚਾਹੁੰਦਾ ਵੀ ਆਪਾਂ ਮਿਹਨਤ ਕਰਾਂਗੇ, ਆਪਾਂ ਸਾਰਾ ਕੁਝ ਆਪਣਾ ਹੀ ਆ ਇਹ, ਆਪਾਂ ਸਾਂਭ ਸਕਦੇ ਆ। ਆਪਾਂ ਕਰਦੇ ਨਹੀਂ ਕੁਝ।
ਪੰਜਾਬ ਤਾਂ ਪੰਜਾਬੀਆਂ ਦਾ ਹੀ ਹੈ, ਪਰ ਪੰਜਾਬੀ ਕੰਮ ਕਰਕੇ ਰਾਜੀ ਨਹੀਂ।
ਕੰਮ ਕਰਕੇ ਨਹੀਂ ਰਾਜੀ। ਉਹ ਪਤਾ ਕੀ ਕਰਦੇ ਆ ਪੰਜਾਬੀ, ਕੀ ਕਰਦੇ ਉਹ, ਦੂਜੇ ਕੀ ਕਰਦੇ ਆ ਪ੍ਰਵਾਸੀ ਜਿਹੜੇ ਆ, ਉਹ ਕਰਦੇ ਆ ਇੱਕ ਮੱਝ ਤੋਂ ਸ਼ੁਰੂ ਕੀਤਾ, ਹੌਲੀ ਹੌਲੀ 6 ਮਹੀਨੇ ਲਾ ਕੇ ਦੋ ਲੈ ਆਂਦੀਆਂ। ਤੇ ਪੱਠੇ ਪਾਉਣ ਨੂੰ ਕੌਣ ਕੌਣ ਆ? ਆਪ ਪ੍ਰਵਾਸੀ, ਉਹਦੀ ਘਰ ਵਾਲੀ, ਉਹਦੇ ਨਿਆਣੇ ਨਿੱਕੇ ਨਿੱਕੇ ਤਿੰਨ ਚਾਰ, ਉਹ ਸਾਰੇ ਉਹ 15 20 ਪਸ਼ੂ ਉਹ ਸਾਂਭੀ ਜਾਂਦੇ ਆ।
ਅੱਛਾ।
ਸਾਡੇ ਹੁਣ ਤੁਸੀਂ ਜਾ ਕੇ ਦੇਖੋ ਵੀ 15 20 ਪਸ਼ੂਆਂ ਨੂੰ ਕਿਹੜਾ ਪੰਜਾਬੀ ਸਾਂਭਦਾ? ਮੈਂ ਆਪਣੀ ਗੱਲ ਕਰ ਦਵਾਂ, ਮੇਰੇ ਤੋਂ ਨਹੀਂ ਪੱਠੇ ਪੈਣੇ 15 ਪਸ਼ੂਆਂ ਨੂੰ। ਮੈਂ ਦੂਜੇ ਨੂੰ ਤਾਂ ਕਹੀ ਜਾਂਦਾ। ਮੰਨ ਲਓ ਅਸੀਂ ਲੇਜ਼ੀ ਇੰਨਾ ਹੋ ਗਏ। ਚੱਲ ਮੇਰਾ ਹੁਣ ਕੰਮ ਹੋ ਰਿਹਾ, ਮੈਂ ਪਸ਼ੂ ਰੱਖੇ ਆ ਤਿੰਨ ਚਾਰ, ਪਰ ਮੈਨੂੰ ਹੋਰ ਵੀਡੀਓ ਵੀ ਬਣਾਉਣੀਆਂ ਪੈਂਦੀਆਂ, ਹੋਰ ਕੁਝ ਵੀ ਮੈਂ ਕਰਨਾ ਨਾ ਆਪਣਾ ਕੰਮ। ਪਰ ਮੈਂ ਜਿਹੜਾ ਮੇਨ ਗੱਲ ਕਹਿੰਦਾ ਵੀ ਜਿਹੜਾ ਬੰਦਾ ਜਿਹੜੇ ਕੰਮ ਵਿੱਚ ਲੱਗਾ ਆ, ਉਹ ਦੂਜੇ ਉੱਤੇ ਨਿਰਭਰ ਨਾ ਰਵੇ। ਤੇ ਜੇ ਮੈਂ ਖੇਤੀ ਕਰਦਾ, ਮੈਨੂੰ ਉਹਦੇ ਬਾਰੇ ਨੌਲੇਜ ਹੋਣੀ ਚਾਹੀਦੀ ਹੈ। ਇਹ ਗਿਆਨ ਜਿਹੜਾ ਹਰੇਕ ਚੀਜ਼ ਦਾ ਹੋਣਾ ਚਾਹੀਦਾ ਤੇ ਕੰਮ ਆਪਣੇ ਹੱਥੀਂ ਕਰਨਾ ਚਾਹੀਦਾ।
ਤੁਹਾਡੇ ਉੱਪਰ ਬੜੇ ਲੋਕਾਂ ਜਿਹੜੇ ਕਮੈਂਟ ਦੇਖਦੇ ਨੇ ਵੀਡੀਓ, ਉਹਨਾਂ ਨੇ ਕਮੈਂਟ ਬੜੇ ਕਰਨੇ, ਕਹਿਣਾ ਬਈ ਮੋਂਟੀ ਮਾਨ ਤਾਂ ਪ੍ਰਵਾਸੀਆਂ ਦੇ ਹੱਕ ਦੇ ਵਿੱਚ ਬੋਲੀ ਜਾਂਦਾ, ਇਹ ਕਿਹੜਾ ਪੰਜਾਬੀ ਆ ਗਿਆ ਫੇਰ?
ਮੈਂ ਪੰਜਾਬੀਆਂ ਦੇ ਖਿਲਾਫ ਨਹੀਂ ਹੈਗਾ, ਮੈਂ ਪ੍ਰਵਾਸੀਆਂ ਦੇ ਹੱਕ 'ਚ ਨਹੀਂ ਹੈਗਾ, ਮੈਂ ਉਸ ਚੀਜ਼ ਦੇ ਖਿਲਾਫ ਆ ਵੀ ਜਿਹੜੀ ਆਪਣੇ ਵਿੱਚ ਆਲਸ ਆ। ਮੈਂ ਚਾਹੁੰਦਾ ਮੇਰੀ ਕਿਸੇ ਗੱਲ ਨੂੰ ਦਿਲ ਤੇ ਲਾ ਕੇ ਮੇਰਾ ਕੋਈ ਭਰਾ ਜਾ ਗਿਆ ਇੱਕ ਵੀ, ਤੇ ਮੈਂ ਸਮਝੂਗਾ ਮੇਰੀ ਇੰਟਰਵਿਊ ਕਰਨੀ ਸਫਲ ਹੋ ਗਈ। ਭਾਈ ਅਸੀਂ ਤਾਂ ਆਪਣੇ ਭਰਾਵਾਂ ਨੂੰ ਜਗਾਉਣਾ ਚਾਹੁੰਦੇ ਆ, ਆਪਣੇ ਪੰਜਾਬ ਨੂੰ ਖੁਸ਼ਹਾਲ ਦੇਖਣਾ ਚਾਹੁੰਦੇ ਆ। ਉਹ ਹੋ ਤਾਂ ਹੀ ਸਕਦਾ ਆ ਜੇ ਅਸੀਂ ਮਿਹਨਤ ਕਰਾਂਗੇ। ਆ ਜਿਹੜੀ ਬਾਹਰ ਜਾਣ ਦੀ ਦੌੜ ਲੱਗੀ ਆ, ਹੁਣ ਤੁਹਾਡੇ ਸਾਹਮਣੇ ਟਰੰਪ ਨੇ ਲਾਹ ਤੇ ਕਿ ਨਹੀਂ?
ਹਾਂ।
ਆਪਣੀਆਂ ਇਹ ਸਰਕਾਰਾਂ ਦੀ ਮਿਲ ਭੁਗਤ ਨਾਲ ਹੋਇਆ ਸਾਰਾ ਕੁਝ। ਤੇ ਕਿਉਂਕਿ ਤੁਹਾਡੇ ਸਾਹਮਣੇ ਹੀ ਆ ਵੀ ਦੋ ਤਿੰਨ ਕੰਟਰੀਆਂ ਇਦਾਂ ਦੀਆਂ ਸੀ ਜਿਨ੍ਹਾਂ ਨੇ ਇਜਾਜ਼ਤ ਹੀ ਨਹੀਂ ਦਿੱਤੀ ਉਹਨਾਂ ਜਹਾਜ਼ਾਂ ਨੂੰ ਥੱਲੇ ਲਾਉਣ ਦੀ, ਤੇ ਉਹ ਦੁਬਾਰਾ ਅਮਰੀਕਾ ਨੂੰ ਗਿਆ ਜਹਾਜ਼, ਤੇ ਉਹ ਆਪਣਿਆਂ ਨੇ ਦਿੱਤੀ ਕਰਕੇ ਤਾਂ ਹੀ ਉਤਰੇ ਇੱਥੇ।
ਤੁਹਾਨੂੰ ਨਹੀਂ ਲੱਗਦਾ ਬਈ ਜਿਹੜੇ ਆਪਣੇ ਪ੍ਰਵਾਸੀ ਭਰਾ, ਜਿਹੜੇ ਆਪਣੇ ਪੰਜਾਬੀ ਭਰਾ ਨੇ, ਜਿਹੜੇ 20 20 25 25 40 40 45 45 ਲੱਖ ਲਾ ਕੇ ਅਮਰੀਕਾ ਜਾਂਦੇ ਨੇ, ਜੇਕਰ ਉਹੀ 45 ਲੱਖ 20 20 ਲੱਖ ਰੁਪਈਆ ਪੰਜਾਬ ਦੇ ਵਿੱਚ ਲਾਉਂਦੇ ਤਾਂ ਸਫਲ ਨਾ ਹੁੰਦੇ? ਤੁਹਾਨੂੰ ਨਹੀਂ ਲੱਗਦਾ?
ਭਾਜੀ, ਇੱਥੇ ਨਾ ਇਦਾਂ ਆ ਵੀ ਬੰਦੇ ਨੂੰ ਆਪਣੇ ਆਪ ਤੇ ਯਕੀਨ ਹੀ ਨਹੀਂ ਹੁੰਦਾ। ਹੁਣ ਦੇਖੋ ਤੁਸੀਂ, ਉਹੀ ਮੁੰਡੇ 16-16 ਘੰਟੇ ਜਾ ਕੇ ਕੰਮ ਕਰਦੇ ਉੱਥੇ, 18-18 ਘੰਟੇ ਕਰਦੇ, ਕਈ 20-20 ਵੀ ਕਰਦੇ ਆ।
ਮੇਰੇ ਖਿਆਲ ਨਾਲ ਉੱਥੇ ਟੋਇਲਟਾਂ ਵੀ ਸਾਫ਼ ਕਰਦੇ ਲੋਕੀ, ਉਹ ਉੱਥੇ ਨਹੀਂ ਮਾਨ ਕਰਦੇ, ਇੱਥੇ ਕਰਨ ਨੂੰ ਕਿਉਂ ਫੇ ਮੌਤ ਪੈਂਦੀ ਬਈ?
ਇੱਥੇ ਤਾਂ ਆਪਣੇ ਕਦੇ ਰੋਟੀ ਖਾ ਕੇ ਭਾਂਡੇ ਨਹੀਂ ਚੱਕ ਕੇ ਰਸੋਈ 'ਚ ਰੱਖੇ ਹੁੰਦੇ, ਉਹ ਵੀ ਨਿਆਣਾ ਕਹਿੰਦਾ ਵੀ ਮੇਰੀ ਮਾਂ ਚੱਕ ਕੇ ਲੈ ਕੇ ਜਾਵੇ। ਆਹ ਤਾਂ ਹਾਲਾਤ ਹੁੰਦੇ ਸਾਡੇ। ਸਾਰਿਆਂ ਦੀ ਗੱਲ ਕਰਦਾ ਮੈਂ, ਮਤਲਬ ਇੰਨੇ ਕੁ ਅਸੀਂ ਜ਼ਿਆਦਾ ਆਲਸੀ ਹੋ ਗਏ ਆ, ਅਸੀਂ ਕੁਝ ਕਰਕੇ ਇੱਥੇ ਰਾਜੀ ਨਹੀਂ ਹੈਗੇ। ਅਸੀਂ ਆਪਣੇ ਆਪ ਨੂੰ ਬਦਲੋ ਤਾਂ ਕਿ ਸਾਡਾ ਜਿਹੜਾ ਪੰਜਾਬ ਆ ਇਹ ਖੁਸ਼ਹਾਲ ਜੋ ਹੋ ਜਾਵੇ। ਜੋ ਪੰਜਾਬ ਦੇ ਹਾਲਾਤ ਦਿਨ ਪ੍ਰਤੀ ਦਿਨ ਬਣ ਰਹੇ ਆ, ਉਹਨਾਂ ਤੋਂ ਪੰਜਾਬ ਦਾ ਆਪਾਂ ਬਚਾਅ ਕਰ ਲਈਏ ਤੇ ਆਪਣਾ ਜਿਹੜਾ ਪੰਜਾਬ ਉਹ ਖੁਸ਼ਹਾਲ। ਮੈਂ ਇੱਕ ਜਿਹੜਾ ਹੈ ਨਾ ਸੁਪਨਿਆਂ ਦਾ ਮੇਰਾ ਪੰਜਾਬ ਆ, ਉਹਦੇ ਵਿੱਚ ਮੈਂ ਚਾਹੁੰਦਾ ਵੀ ਕੋਈ ਵੀ ਮੇਰਾ ਵੀਰ ਪੰਜਾਬੀ ਭਰਾ ਆਪਣਾ ਕੋਈ ਵੀ ਇੱਥੇ ਭੁੱਖਾ ਨਾ ਰਵੇ, ਸਾਰਿਆਂ ਦੇ ਨਿਆਣੇ ਵਧੀਆ ਮਤਲਬ ਜਿੱਦਾਂ ਕੰਮ ਕਾਰ ਕਰਨ, ਸਾਰਿਆਂ ਨੂੰ ਇੱਥੇ ਰੁਜ਼ਗਾਰ ਮਿਲੇ। ਮੈਂ ਤੁਹਾਨੂੰ ਦੱਸਦਾ ਵੀ ਮੇਰੇ ਬੱਚਿਆਂ ਦਾ ਵੀਜ਼ਾ ਲੱਗ ਗਿਆ ਕੈਨੇਡਾ ਦਾ ਤੇ ਵਾਈਫ ਦਾ ਵੀ ਲੱਗ ਗਿਆ, ਤੇ ਮੈਂ ਉਹਨਾਂ ਨੂੰ ਪਹਿਲਾਂ ਕਹਿ ਦਿੱਤਾ, ਮੈਂ ਕਿਹਾ ਭਾਈ ਵੀ 2 ਮਹੀਨੇ ਲਾਓ ਤੇ ਵਾਪਸ ਆਉਣਾ ਉੱਥੇ ਘੁੰਮ ਫਿਰ ਕੇ। ਹਾਂ, ਤੁਸੀਂ ਉਹ ਕੰਟਰੀ ਦੇਖਣੀ ਚਾਹੁੰਦੇ, ਜਾਓ, ਜਾ ਕੇ ਤੇ ਵਾਪਸ ਆਉਣਾ। ਇਦਾਂ ਨਹੀਂ ਵੀ ਉੱਥੇ ਜਾ ਕੇ ਪੀਆਰ ਲੈ ਲਓ ਜਾਂ ਇਦਾਂ ਕਰ ਲਓ। ਮੈਂ ਆਪ ਨਹੀਂ ਜਾਣਾ ਚਾਹੁੰਦਾ। ਮੈਂ ਚਾਹੁੰਦਾ ਆ ਵੀ ਮੈਂ ਜੇ ਇੱਥੇ ਜੰਮਿਆ ਆ ਤੇ ਮੈਂ ਮਰਾਂ ਵੀ ਆਪਣੇ ਮੁਲਕ ਵਿੱਚ। ਇਹ ਮੇਰੀ ਆਪਣੀ ਸੋਚ ਹੈ। ਮੈਂ ਇੱਥੇ ਰਹਿ ਕੇ ਕਾਮਯਾਬ ਹੋਵਾਂ। ਮੈਂ ਮਿਹਨਤ ਕਰਦਾ ਆ, ਮਾਲਕ ਫਲ ਵੀ ਲਾਉਂਦਾ ਆ। ਮਤਲਬ ਇੱਥੇ ਜੇ ਆਪਾਂ ਰਹਿ ਕੇ ਕਰਦੇ ਆ, ਆਪਾਂ ਬਹੁਤ ਕੁਝ ਕਰ ਸਕਦੇ ਆ, ਬਹੁਤ ਸਕੋਪ ਆ ਇੱਥੇ, ਤੇ ਆਪਾਂ ਕਰਾਂਗੇ ਤਾਂ ਹੋਣਾ ਤਾਂ ਹੀ ਆ।
ਵੱਡੇ ਸੂਝਵਾਨ ਕਹਿੰਦੇ ਨੇ ਕਿ ਵੀ ਆਉਣ ਵਾਲੇ ਸਮੇਂ ਦੇ ਵਿੱਚ ਪੰਜਾਬ ਦੇ ਵਿੱਚ ਪ੍ਰਵਾਸੀਆਂ ਦਾ ਰਾਜ ਹੋਵੇਗਾ, ਸਰਕਾਰ ਉਹਨਾਂ ਦੀ ਹੋਵੇਗੀ, ਐਮਐਲਏ, ਐਮਪੀ, ਕੌਂਸਲਰ, ਨਗਰ ਕੌਂਸਲਰ ਸਾਰੇ ਉਹ ਹੋਣਗੇ। ਫਿਰ ਪੰਜਾਬ ਦੇ ਪੰਜਾਬੀ ਫਿਰ ਕਿੱਥੇ ਜਾ ਰਹੇ ਨੇ ਬਾਈ?
ਬਾਈ ਇਦਾਂ ਆ ਵੀ ਇੱਕ ਨਾ ਸਾਜ਼ਿਸ਼ ਦੇ ਤਹਿਤ ਉਹਨਾਂ ਨੂੰ ਇੱਥੇ ਲਿਆ ਕੇ ਉਹਨਾਂ ਦੀਆਂ ਵੋਟਾਂ ਬਣਾਈਆਂ ਜਾ ਰਹੀਆਂ ਆ। ਉਹ ਬਣਾਈਆਂ ਤਾਂ ਜਾ ਰਹੀਆਂ।
ਸਾਜ਼ਿਸ਼ ਕੌਣ ਕਰ ਰਿਹਾ ਬਾਈ?
ਸਾਰੀ ਸਰਕਾਰਾਂ ਕਰ ਰਹੀਆਂ, ਏਜੰਸੀਆਂ ਕਰ ਰਹੀਆਂ, ਤੇ ਉਹ ਕਰਦੇ ਤਾਂ ਆ ਵੀ ਭਾਈ ਜਦੋਂ ਅਸੀਂ ਸਰਕਾਰ ਬਣਾਉਣੀ ਹੋਊਗੀ ਕੋਈ ਤੇ ਉਧਰੋਂ ਫਿਰ ਲੀਡਰ ਭੇਜਿਆ ਕਰੂੰਗੇ ਕੋਈ, ਯੂਪੀ ਬਿਹਾਰ ਚੋਂ ਕੋਈ ਲੀਡਰ ਆਇਆ ਕਰੂਗਾ। ਜਿੱਦਾਂ ਲਾ ਲਓ ਵੀ ਇੱਥੇ ਕਿਸੇ ਪਾਰਟੀ ਨੇ ਆਪਣਾ ਪ੍ਰਚਾਰ ਕਰਾਉਣਾ, ਉਧਰਲੇ ਲੀਡਰ ਤੋਂ ਆਣ ਕੇ ਕਹਾ ਦਿਆ ਕਰੂਗਾ ਵੀ ਹਮ ਇਹ ਕਰ ਦੇਂਗੇ, ਉਹ ਕਰ ਦੇਂਗੇ, ਵੀ ਉਹ ਸਾਡੇ ਜਿਹੜੇ ਇੱਧਰ ਲੋਕ ਰਹਿੰਦੇ ਆ ਉਹ ਸਾਨੂੰ ਮਤਲਬ ਆਣ ਕੇ ਵੋਟਾਂ ਪਾ ਦੇਣ। ਉਹ ਮਤਲਬ ਸਾਰਾ ਇਹ ਵੋਟਾਂ ਦਾ ਸਿਸਟਮ ਹੈ ਸਾਰਾ ਕੁਝ।
ਸਾਰਾ ਪੂਰਾ ਜਿਹੜਾ ਹੋ ਰਿਹਾ ਉਹ ਵੋਟਾਂ ਦੇ ਕਰਕੇ ਹੋ ਰਿਹਾ। ਤੁਹਾਨੂੰ ਲੱਗਦਾ ਆਪਣੇ ਪੰਜਾਬੀਆਂ ਦੀ ਵਾਹਵਾ ਗਲਤੀ ਹੈਗੀ ਹੈ ਕਿ ਆਪਣੇ ਪੰਜਾਬੀ ਕੈਨੇਡਾ, ਅਮਰੀਕਾ, ਜਰਮਨੀ ਵਰਗੀ ਕੰਟਰੀਆਂ ਦੇ ਵਿੱਚ ਜਾ ਰਹੇ ਪਰਿਵਾਰ ਸਮੇਤ ਤੇ ਉੱਥੇ ਜਾ ਕੇ ਵਸ ਜਾ ਰਹੇ ਆ? ਹਾਲਾਂਕਿ ਪੰਜਾਬ ਦੇ ਕਈ ਪੰਜਾਬੀ ਜਿਹੜੇ ਨੇ ਅੱਧੇ ਤੋਂ ਜ਼ਿਆਦਾ ਕੈਨੇਡਾ ਦੀ ਵਰਗੀ ਧਰਤੀ ਦੇ ਉੱਪਰ ਬੈਠੇ ਹੋਏ ਨੇ ਤੇ ਉੱਥੇ ਜਾ ਕੇ ਕਹਿੰਦੇ ਕਿ ਵੀ ਸਾਡੇ ਹੱਕ ਦਿਓ, ਸਾਡੇ ਹੱਕ ਦਿਓ। ਫਿਰ ਉਹਨਾਂ ਨੂੰ ਕੀ ਮੌਤ ਪੈਂਦੀ ਪੰਜਾਬ ਦੇ ਵਿੱਚ ਆ ਕੇ ਹੱਕ ਮੰਗਣ ਨੂੰ?
ਤੇ ਇਹ ਵੀ ਮੈਂ ਤੁਹਾਨੂੰ ਦੱਸਦਾ ਨਾ, ਇੱਕ ਆ ਜਿਹੜਾ ਆਪਣੇ ਹਮ ਦੋ ਹਮਾਰੇ ਦੋ ਵਾਲਾ ਨਹੀਂ ਚੱਕਰ ਸੀ, ਤੇ ਉਹ ਚੱਲਿਆ ਹੀ ਪੰਜਾਬ ਤੇ ਹਰਿਆਣੇ ਵਿੱਚ ਜ਼ਿਆਦਾ, ਉਹਦਾ ਇੱਥੇ ਕੀਤਾ ਗਿਆ ਵਿਸਥਾਰ। ਤੇ ਇੱਕ ਲਾ ਲਓ ਵੀ ਤੁਸੀਂ ਹੁਣ ਆਪਣੀ ਲੇਡੀਜ਼ ਆ, ਜਦੋਂ ਬੇਬੀ ਹੁੰਦਾ ਆ, ਉਹ ਆਪਰੇਸ਼ਨ ਤੋਂ ਬਗੈਰ ਬੇਬੀ ਨਹੀਂ ਹੁੰਦੇ। ਉਹਦਾ ਕਾਰਨ ਕੀ ਆ? ਦੋ ਤੋਂ ਤਿੰਨ ਤੋਂ ਵੱਧ ਬੱਚੇ ਨਹੀਂ ਪੈਦਾ ਹੁੰਦੇ। ਅੱਗੇ ਇਦਾਂ ਬੁੜਿਆਂ ਦੇ ਪੰਜ ਪੰਜ ਸੱਤ ਸੱਤ ਬੱਚੇ ਹੁੰਦੇ ਸੀ, ਜੇ ਇੱਕ ਅੱਧਾ ਕਿਤੇ ਚਲੇ ਵੀ ਗਿਆ ਬਾਹਰ ਬੂਰ, ਪੰਜ ਸੱਤ ਇੱਥੇ ਤੁਰੇ ਫਿਰਦੇ ਰਹਿੰਦੇ ਹੁੰਦੇ ਸੀ ਤੇ ਬੁੜੇ ਪ੍ਰਵਾਹ ਵੀ ਨਹੀਂ ਕਰਦੇ ਹੁੰਦੇ ਸੀ ਵੀ ਜੇ ਕੋਈ ਰੁੱਸ ਵੀ ਗਿਆ ਨਿਆਣਾ, ਜੇ ਕੋਈ ਰੋਂਦਾ ਉੱਤੋਂ ਆਣ ਕੇ ਚਾਰ ਹੋਰ ਚਪੇੜਾਂ ਮਾਰਨੀਆਂ। ਉਹ ਮਤਲਬ ਹੁਣ ਉਹ ਬਾਹਰ ਜਾਈ ਜਾਂਦੇ, ਬਾਹਰ ਜਾ ਕੇ ਉਹਨਾਂ ਨੂੰ ਇੱਥੇ ਆਪਣਾ ਸਿਕਿਉਰ ਨਹੀਂ ਲੱਗਦਾ ਹੈਗਾ। ਇੱਥੇ ਲੁੱਟਾਂ ਖੋਹਾਂ ਕਿੰਨੀਆਂ ਹੋ ਗਈਆਂ। ਤੁਸੀਂ ਦੱਸੋ, ਬੀਬੀਆਂ ਨੇ ਇਸ ਵੇਲੇ ਕੰਨਾਂ ਵਿੱਚ, ਗਲੇ ਵਿੱਚ ਸੋਨਾ ਜਿਹੜਾ ਅਸਲੀ ਪਾਉਣਾ ਛੱਡ ਦਿੱਤਾ। ਇਸ ਵੇਲੇ ਪੰਜਾਬ ਦੇ ਇਹ ਹਾਲਾਤ ਬਣੇ ਪਏ ਆ। ਤੇ ਸੁਨਿਆਰਿਆਂ ਦੀਆਂ ਦੁਕਾਨਾਂ ਤੇ ਜਾ ਕੇ ਦੇਖੋ, ਆ ਵਿਆਹਾਂ ਵਿੱਚ ਤਾਂ ਜ਼ਰੂਰ ਰੱਛ ਰਹਿੰਦਾ ਮਾੜਾ ਮੋਟਾ, ਮੁੜ ਕੇ ਉਹ ਵਿਹਲੇ ਰਹਿੰਦੇ 8-9 ਮਹੀਨੇ।
ਉਹਨਾਂ ਨੂੰ ਵੀ ਡਰ ਹੈ ਬਈ ਫਿਰ ਕਿਸੇ ਨਾ ਕਿਸੇ ਚੀਜ਼ ਦਾ ਕਿ ਪੰਜਾਬ ਦੇ ਵਿੱਚ ਜੇ ਵਧੀਆ ਤਰੀਕੇ ਨਾਲ ਕੰਮ ਕੀਤਾ, ਫਿਰ ਕਿਤੇ ਨਾ ਕਿਤੇ ਲੁੱਟ ਖੋਹ ਹੋਣੀ ਆ, ਧਮਕੀਆਂ ਹੋਣੀਆਂ ਫਿਰ ਗੈਂਗਸਟਰਾਂ ਦੀ।
ਇਹ ਹਾਲਾਤ ਬਣਾਏ ਜਾ ਰਹੇ ਆ ਪੰਜਾਬ ਦੇ। ਤੇ ਲਾ ਲਓ ਵੀ ਜਿਹੜੇ ਵੱਡੇ ਬੰਦੇ ਆ, ਮੈਨੂੰ ਲੱਗਦਾ ਵੀ ਉਹ ਕਿਸੇ ਨੂੰ ਪੈਸੇ ਦਿੱਤੇ ਤੋਂ ਬਗੈਰ ਇੱਥੇ ਕੰਮ ਨਹੀਂ ਕਰ ਸਕਦੇ ਹੈਗੇ। ਟੇਬਲ ਦੇ ਥੱਲੇ ਆਉਂਦੀ ਉਹਨਾਂ ਨੂੰ ਕੁਝ ਨਾ ਕੁਝ ਦੇਣਾ ਪੈਂਦਾ, ਤਾਂ ਹੀ ਕੰਮ ਕਰਦੇ ਆ। ਤੇ ਉਹ ਲੱਗਦਾ ਤੇ ਇਹ ਹਾਲਾਤ, ਜਿੱਦਾਂ ਹੁਣ ਵੀਡੀਓ ਵੀ ਕਈ ਵਾਇਰਲ ਹੁੰਦੀਆਂ ਵੀ ਫਲਾਨੇ ਦੀ ਧਮਕੀ ਆ ਗਈ, ਫਲਾਨੇ ਦੀ ਧਮਕੀ ਆ ਗਈ। ਉਹ ਮੈਂ ਗੈਂਗਸਟਰਾਂ ਨੂੰ ਵੀ ਕਹਿਣਾ ਚਾਹੁੰਦਾ, ਉਹ ਤੁਸੀਂ ਜੇ ਭਾਈ ਇੱਥੇ ਕਿਸੇ ਦਾ ਕਤਲ ਕਰਦੇ ਆ ਕਿਸੇ ਤੋਂ ਪੈਸੇ ਲੈ ਕੇ, ਉਹ ਤੁਸੀਂ ਨੁਕਸਾਨ ਕਿਹਦਾ ਕਰਦੇ ਆ? ਪੰਜਾਬ ਦਾ ਹੀ ਕਰਦੇ। ਮਰਨਾ ਤਾਂ ਪੰਜਾਬ ਦਾ ਹੀ ਪੁੱਤ ਆ। ਤੇ ਤੁਸੀਂ ਵੀ ਮੁੜ ਕੇ ਇੱਥੇ ਨਹੀਂ ਵੜ ਸਕਦੇ, ਤੇ ਉਹ ਵੀ ਕਿਹਦਾ ਨੁਕਸਾਨ ਹੋਣਾ? ਉਹ ਵੀ ਪੰਜਾਬ ਦਾ ਹੀ ਹੋਣਾ। ਮਤਲਬ ਵਧੀਆ ਤਰੀਕੇ ਨਾਲ ਜੀਓ ਯਾਰ, 5 ਕੁ ਸਾਲ ਚੰਗੇ ਤਰੀਕੇ ਨਾਲ ਪੰਜਾਬ 'ਚ ਸਾਰੇ ਜਣੇ ਆਪਣਾ ਫਰਜ਼ ਸਮਝ ਕੇ ਕੰਮ ਕਰ ਲੈਣ, ਮਿਹਨਤ ਕਰ ਲੈਣ, ਤੇ ਪੰਜਾਬ ਜਿਹੜਾ ਬਚ ਸਕਦਾ ਤੇ ਆਉਣ ਵਾਲੇ 40-50 ਸਾਲ ਸੌਖੇ ਨਿਕਲ ਜੂਗੇ। ਇਹ ਮੇਰਾ ਗੈਂਗਸਟਰਾਂ ਨੂੰ ਵੀ ਇੱਕ ਸੁਨੇਹਾ ਹੈ ਵੀ ਭਾਈ 5 ਸਾਲ ਸਾਰੇ ਜਣੇ, ਜਿੰਨੇ ਲੀਡਰ ਆ, ਜਿੰਨੇ ਅਸੀਂ ਤੁਸੀਂ ਆ, ਜਿੰਨਾ ਮੀਡੀਆ ਆ, ਮੈਂ ਮੀਡੀਆ ਵੀ ਆਪਣਾ ਫਰਜ਼ ਸਮਝੇ, ਸਾਰੇ ਆਪਣਾ ਫਰਜ਼ ਵਧੀਆ ਤਰੀਕੇ ਨਾਲ ਜੇ ਨਿਭਾਉਣ ਤੇ ਪੰਜਾਬ ਬਚਾ ਸਕਦੇ ਆ।
ਬਸ ਮੇਰਾ ਆਖਰੀ ਸਵਾਲ ਬਈ ਤੁਹਾਡੇ ਤੋਂ, ਤੁਹਾਨੂੰ ਨਹੀਂ ਲੱਗਦਾ ਕਿ ਬਈ ਆਪਣੇ ਪੰਜਾਬੀਆਂ ਦੀ ਗਲਤੀ ਹੈ ਜਿਸ ਕਾਰਨ ਪ੍ਰਵਾਸੀ ਪੰਜਾਬ ਦੇ ਵਿੱਚ ਹਾਵੀ ਹੋਏ ਨੇ? ਜਿਸ ਤਰੀਕੇ ਦੇ ਨਾਲ ਉਹਨਾਂ ਦੀ ਵੜਤ ਹੁਣ ਪੰਜਾਬ ਦੇ ਵਿੱਚ ਵੱਧ ਰਹੀ ਹੈ, ਲਗਾਤਾਰ ਪਰਿਵਾਰ ਦੇ ਪਰਿਵਾਰ ਆ ਰਹੇ ਨੇ। ਰੀਸੈਂਟ ਦੇ ਵਿੱਚ ਤੁਸੀਂ ਇੱਕ ਵੀਡੀਓ ਹੀ ਪਾਈ ਕਿ ਵੀ ਆਹ ਦੇਖੋ ਕਿੰਨੇ ਬੰਦੇ ਆ ਰਹੇ ਨੇ ਪੰਜਾਬ ਦੇ ਵਿੱਚ ਪ੍ਰਵਾਸੀ, ਹਰੇਕ ਸਟੇਸ਼ਨ ਦੇ ਉੱਪਰ ਭੀੜ ਲੱਗੀ ਹੁੰਦੀ ਹੈ। ਲੱਗਦਾ ਆਪਣੇ ਹੀ ਪੰਜਾਬੀਆਂ ਦੀ ਗਲਤੀਆਂ ਨੇ?
ਹਾਂਜੀ, ਆਪਣੇ ਪੰਜਾਬੀਆਂ ਦੀਆਂ। ਆਪਣੇ ਹੁਣ ਤੁਸੀਂ ਲਾ ਲਓ ਵੀ ਆ ਸਾਡੇ ਲਾਗੇ ਪਿੰਡ ਆ ਕਾਦੀਆਂ, ਉੱਥੇ ਪ੍ਰਵਾਸੀਆਂ ਨੇ ਤਿੰਨ ਚਾਰ ਬੰਦਿਆਂ ਤੇ ਹਮਲਾ ਕਰ ਦਿੱਤਾ, ਉਹਨਾਂ ਦੇ ਸੱਟਾਂ ਸੁੱਟਾਂ ਮਾਰੀਆਂ ਚੰਗੀਆਂ। ਮਤਲਬ ਇੱਕ ਸਾਡਾ ਇੱਕ ਆਇਆ ਨਹੀਂ ਨਾ, ਸਾਡੇ ਇੱਕ ਇਹ ਚੱਕਰ ਹੋ ਜਾਂਦਾ, ਜਿੱਦਾਂ ਲਾ ਲਓ ਮੇਰੀ ਕੋਈ ਗੱਲ ਹੋਈ ਨਾ, ਤੇ ਆਪਣਿਆਂ ਨੇ ਪਤਾ ਕੀ ਕਹਿਣਾ? ਅੱਛਾ ਇਹ ਆ, ਰਹਿਣ ਦੇ, ਫਸਿਆ ਰਹਿਣ ਦੇ, ਖਾਣ ਦੇ ਛਿੱਤਰ। ਤੇ ਜੇ ਹੋ ਗਈ ਉਹਨਾਂ ਦੀ ਪ੍ਰਵਾਸੀਆਂ ਵਿੱਚ ਕਿਸੇ ਦੀ ਗੱਲਬਾਤ, ਉਹ ਭੱਜ ਕੇ ਇਕੱਠੇ ਹੋ ਜਾਂਦੇ ਆ। ਮਤਲਬ ਅਸੀਂ ਲੱਤਾਂ ਖਿੱਚਣ ਵਿੱਚ ਜ਼ਿਆਦਾ ਵਿਸ਼ਵਾਸ ਰੱਖਦੇ ਆ। ਚਲੋ ਜੇ ਕੋਈ ਸਾਡਾ ਭਰਾ ਪੌੜੀ ਚੜ੍ਹਦਾ ਆ, ਅਸੀਂ ਉਹਦੀ ਪੌੜੀ ਨਹੀਂ ਫੜਨੀ, ਤੇ ਉਹਨੂੰ ਦੇਖ ਕੇ ਤਾਂ ਉਹ ਥੱਲੇ ਪੌੜੀ ਖਿੱਚਣ ਦੀ ਤਾਂ ਨਾ ਕੋਸ਼ਿਸ਼ ਕਰੀਏ। ਬਸ ਇਹ ਸੁਨੇਹਾ ਮੇਰਾ।
ਠੀਕ ਹੈ ਬਾਈ ਜੀ, ਸ਼ੁਕਰੀਆ ਬਹੁਤ।